Waheguru ji ਕਾ Khalsa, waheguru ਜੀ ਕੀ ਫਤਿਹ।
ਸਲੋਕ ਮਹੱਲਾ ਚੌਥਾ। ਸਤਿਗੁਰੂ ਜੀ ਗੁਰਮੁਖ ਜਨਾਂ ਦੀ ਵਡਿਆਈ ਬਾਬਤ ਕਥਨ ਕਰ ਰਹੇ ਹਨ। ਆਓ ਚੱਲ ਰਹੀ ਧੁਰ ਕੀ ਅੰਮ੍ਰਿਤਮਈ ਗੁਰਬਾਣੀ ਦੀ ਲੜੀਵਾਰ ਵਿਚਾਰ ਸਰਲ ਵਿਚਾਰ ਦੇ ਵਿੱਚ ਆਪਾਂ ਲਾਹੇ ਪ੍ਰਾਪਤ ਕਰੀਏ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਕਿਰਪਾ ਕਰ ਰਹੇ ਹਨ। ਗੁਰਮੁਖ ਅੰਤਰ ਸਾਂਤ ਹੈ, ਮਨ ਤਨ ਨਾਮ ਸਮਾਏ। ਗੁਰਾਂ ਦੁਆਰਾ ਵਰੋਸਾਏ ਗੁਰਮੁਖ ਜਨਾਂ ਦੇ ਚਿੱਤ ਅੰਤਰ ਕਹੀਏ ਵਿੱਚ ਪੂਰਨ ਸ਼ਾਂਤੀ ਹੈ, ਕਿਉਂਕਿ ਉਹ ਮਨ ਤਨ ਕਰਕੇ ਨਾਮੀ ਪਰਮੇਸ਼ਰ ਵਿੱਚ ਸਮਾਏ ਮਿਲੇ ਭਾਵ ਅਭੇਦ ਰਹਿੰਦੇ ਹਨ। ਨਾਮੋ ਚਿਤਵੈ ਨਾਮ ਪੜੈ ਨਾਮ ਰਹੈ ਲਿਵ ਲਾਏ। ਚਿੱਤ ਦੀ ਚਿਤਵਣੀ ਕਰਕੇ ਨਾਮ ਨੂੰ ਚਿਤਵਦੇ ਹਨ, ਜ਼ੁਬਾਨ ਕਰਕੇ ਨਾਮ ਦੀ ਹੀ ਪੜ੍ਹਾਈ ਪੜ੍ਹਦੇ ਹਨ ਤੇ ਨਾਮੀ ਪਰਮੇਸ਼ਰ ਵਿੱਚ ਹੀ ਲਿਵ ਬਿਰਤੀ ਨੂੰ ਬ੍ਰਹਮਾਕਾਰ ਕਰਨ ਰੂਪ ਲਗਾ ਕੇ ਰਹਿੰਦੇ ਆ। ਨਾਮ ਪਦਾਰਥ ਪਾਇਆ ਚਿੰਤਾ ਗਈ ਬਿਲਾਏ। ਗੁਰਮੁਖ ਜਨਾਂ ਨੇ ਨਾਮ ਰੂਪ ਮੁਕਤ ਰੂਪੀ ਪਦਾਰਥ ਕੀਮਤੀ ਵਸਤੂ ਨੂੰ ਪਾ ਲਿਆ ਹੈ। ਇਸ ਕਰਕੇ ਉਹਨਾਂ ਦੀ ਚਿੰਤਾ ਫਿਕਰ ਦੇਣ ਵਾਲੀ ਅਵਿਦਿਆ ਬਿਲਾਏ ਨਾਸ਼ ਹੋ ਗਈ ਹੈ। ਸਤਿਗੁਰ ਮਿਲਿਐ ਨਾਮ ਊਪਜੈ ਤਿਸਨਾ ਭੁਖ ਸਭ ਜਾਏ। ਪੂਰਨ ਸਤਿਗੁਰਾਂ ਦੇ ਮਿਲਣੇ ਕਰਕੇ ਹਿਰਦੇ ਵਿੱਚ ਨਾਮ ਊਪਜੈ ਉਤਪੰਨ ਹੁੰਦਾ ਹੈ, ਜਿਸ ਕਰਕੇ ਬ੍ਰਹਮ ਗਿਆਨ ਰੂਪੀ ਫਲ ਲੱਗ ਜਾਂਦਾ ਹੈ ਅਤੇ ਰਸਾਂ ਕਸਾਂ ਆਸਾ ਪਦਾਰਥਾਂ ਆਦਿ ਦੀ ਸਾਰੀ ਭੁੱਖ ਚਲੀ ਜਾਂਦੀ ਹੈ। ਨਾਨਕ ਨਾਮੇ ਰਤਿਆ ਨਾਮੋ ਪੱਲੇ ਪਾਏ। ਸਤਿਗੁਰੂ ਜੀ ਕਥਨ ਕਰ ਰਹੇ ਆ, ਜਿਹੜੇ ਪੁਰਖ ਨਾਮ 'ਚ ਰੰਗੇ ਹੋਏ ਆ ਉਹਨਾਂ ਦੇ ਅੰਤঃਕਰਨ ਰੂਪੀ ਪੱਲੇ ਵਿੱਚ ਨਾਮ ਹੀ ਪੈਂਦਾ ਹੈ। ਮਹੱਲਾ ਚੌਥਾ। ਜਿਸ ਵਕਤ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਗੋਇੰਦਵਾਲ ਸਾਹਿਬ ਰਹਿੰਦਿਆਂ ਉਹਨਾਂ ਦੀ ਮਹਿਮਾ ਬਹੁਤ ਵੱਧ ਗਈ। ਸੰਗਤਾਂ ਦੂਰ ਦੁਰਾਡਿਆਂ ਤੋਂ ਚੱਲ ਕੇ ਸਤਿਗੁਰਾਂ ਦੇ ਅੱਗੇ ਭੇਟਾ ਰੱਖ ਕੇ ਨਮਸਕਾਰ ਕਰਕੇ ਨਿਹਾਲ ਹੋ ਰਹੀਆਂ ਸਨ। ਉਸ ਵੇਲੇ ਗੋਂਦੇ ਦਾ ਪਾਲਕ ਪੁੱਤਰ ਸਤਿਗੁਰਾਂ ਦੀ ਵਡਿਆਈ ਨੂੰ ਸਹਾਰ ਨਾ ਸਕਿਆ ਅਤੇ ਸਤਿਗੁਰਾਂ ਦੇ ਕੋਲ ਆ ਕੇ ਕਹਿਣ ਲੱਗਾ ਕਿ ਕੁਝ ਸਰਦਾਰੀ ਸਾਨੂੰ ਵੀ ਦੇਣਾ ਕਰੋ, ਤੁਹਾਡੇ ਕੋਲ ਸੰਗਤਾਂ ਦੀ ਬੜੀ ਰੌਣਕ ਹੈ ਤੇ ਭੇਟਾ ਵੀ ਆਪ ਜੀ ਦੇ ਕੋਲ ਆਉਂਦੀ ਹੈ, ਉਸ ਦੇ ਅੱਧ ਹਿੱਸੇ ਦੇ ਅਸੀਂ ਮਾਲਕ ਹਾਂ, ਕਿਉਂਕਿ ਸਾਡੀ ਦਾਨ ਕੀਤੀ ਜ਼ਮੀਨ ਵਿੱਚ ਤੁਸੀਂ ਬੈਠੇ ਹੋ, ਇਸ ਕਰਕੇ ਸਾਨੂੰ ਸਰਦਾਰੀ ਵਿੱਚ ਕੁਝ ਪੈਸੇ ਦਿਆ ਕਰੋ।
ਤਾਂ ਸਤਿਗੁਰਾਂ ਨੇ ਕਿਹਾ ਕਿ ਤੁਸੀਂ ਭੇਟਾ ਦੇ ਹੱਕਦਾਰ ਨਹੀਂ ਹੋ, ਕਿਉਂਕਿ ਇੱਥੇ ਕੋਈ ਵੀ ਹਲ ਨਹੀਂ ਵਾਹੁੰਦਾ, ਸਾਰੇ ਸਿੱਖ ਸੇਵਾ ਕਰਦੇ ਹਨ ਤੇ ਸੰਗਤਾਂ ਦੀ ਕਾਰ ਭੇਟਾ ਨਾਲ ਗੁਰੂ ਕਾ ਲੰਗਰ ਚੱਲਦਾ ਹੈ। ਜੇਕਰ ਤੁਹਾਨੂੰ ਭੁੱਖ ਹੈ ਤਾਂ ਲੰਗਰੋਂ ਪ੍ਰਸ਼ਾਦਾ ਛਕ ਜਾਇਆ ਕਰੋ ਤੇ ਲੰਗਰ ਪਕਾਉਣ ਦੀ ਸੇਵਾ ਕਰ ਲਿਆ ਕਰੋ। ਇਹ ਗੱਲ ਉਹਨਾਂ ਨੇ ਨਾ ਮੰਨੀ ਤੇ ਉੱਠ ਕੇ ਤੁਰ ਪਏ। ਤਪੇ ਨਾਲ ਸਲਾਹ ਕਰਕੇ ਮਹਿਜਰਨਾਮਾ ਕੋਈ ਲਿਖਤ ਜਿਸ ਉੱਤੇ ਬਹੁਤਿਆਂ ਦੇ ਦਸਤਕ ਹੋਣ, ਉਹ ਲਿਖ ਕੇ ਦਿੱਲੀ ਅਕਬਰ ਬਾਦਸ਼ਾਹ ਦੇ ਪਾਸ ਜਾ ਕੇ ਫਰਿਆਦ ਕੀਤੀ। ਅਕਬਰ ਬਾਦਸ਼ਾਹ ਨੇ ਵਜ਼ੀਰਾਂ ਨੂੰ ਪੁੱਛਿਆ ਕਿ ਇਹ ਕੌਣ ਫਰਿਆਦਾਂ ਕਰਦਾ ਹੈ, ਕਿਸ ਉੱਤੇ ਪੁਕਾਰ ਕਰਦਾ ਹੈ? ਤਾਂ ਕੋਲ ਬੈਠੇ ਦੂਸਰੇ ਵਜ਼ੀਰ ਨੇ ਕਿਹਾ ਕਿ ਇਹ ਉਹਨਾਂ ਉੱਤੇ ਪੁਕਾਰੂ ਆਇਆ ਹੈ ਜਿਨ੍ਹਾਂ ਦਾ ਦਰਸ਼ਨ ਕਰਨ ਵਾਸਤੇ ਆਪ ਜੀ ਗੋਇੰਦਵਾਲ ਸਾਹਿਬ ਨੰਗੀ ਪੈਰੀਂ ਗਏ ਸੀ। ਬਾਦਸ਼ਾਹ ਨੇ ਉਸੇ ਵੇਲੇ ਧੱਕੇ ਮਰਵਾ ਕੇ, ਕਾਲਾ ਮੂੰਹ ਕਰਵਾ ਕੇ ਗੋਂਦੇ ਦੇ ਪਾਲਕ ਪੁੱਤਰ ਨੂੰ ਕਚਹਿਰੀਓਂ ਬਾਹਰ ਕਢਵਾ ਦਿੱਤਾ। ਉਸੇ ਪ੍ਰਸੰਗ ਨੂੰ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੁਬਾਰਾ ਸੰਗਤਾਂ ਨੂੰ ਸੁਣਾਉਂਦੇ ਕਥਨ ਕਰਦੇ ਆ। ਸਤਿਗੁਰ ਪੁਰਖ ਜੇ ਮਾਰਿਆ, ਭਰਮ ਭਰਮਿਆ ਘਰ ਛੋਡੇ ਘਰ ਛੋੜ ਗਿਆ। ਜਿਹੜਾ ਮਨੁੱਖ ਗੋਂਦੇ ਦਾ ਪਾਲਕ ਪੁੱਤਰ ਸਤਿਗੁਰੂ ਪੁਰਖ ਦਾ ਬੇਮੁਖ ਕਰਨ ਰੂਪ ਮਾਰਿਆ ਹੋਇਆ ਹੈ, ਉਹ ਸਰਦਾਰੀ ਦੇ ਭਰਮ ਦਾ ਭਰਮਿਆ ਭਰਮਾਇਆ ਹੋਇਆ ਆਪਣੇ ਘਰ ਨੂੰ ਛੱਡ ਕੇ ਦਿੱਲੀ ਅਕਬਰ ਬਾਦਸ਼ਾਹ ਦੇ ਕੋਲ ਚਲਾ ਗਿਆ। ਤੇ ਹੋਇਆ ਕੀ? ਉਸ ਪਿੱਛੈ ਵੱਜੈ ਫੱਕੜੀ, ਮੋਹ ਕਾਲਾ ਆਗੈ ਭਇਆ। ਉਸ ਪਿੱਛੇ ਫੱਕੜੀ ਭਾਵ ਭੰਡੀ ਬਦਨਾਮੀ ਦੀ ਡੌਂਡੀ ਵੱਜਦੀ ਹੈ, ਫੱਕੜੀ ਤਾੜੀ ਵੱਜਦੀ ਹੈ। ਫਿਰ ਆਗੇ ਅੱਗੇ ਬਾਦਸ਼ਾਹ ਦੇ ਕੋਲ ਜਾ ਕੇ ਵੀ ਕਾਲਾ ਮੂੰਹ ਹੋਇਆ। ਉਸ ਅਰਲ ਬਰਲ ਮੋਹੋਂ ਨਿਕਲੈ ਨਿਤ ਝੱਗੂ ਸੁੱਟਦਾ ਮੁਆ। ਫਿਰ ਉਸਦੇ ਮੂੰਹੋਂ ਅਰਲ ਅਸਤ ਬਰਲ ਵਿਅਸਤ ਉਲਟ ਪੁਲਟ ਗੱਲਾਂ ਹੀ ਨਿਕਲਦੀਆਂ ਸਨ। ਇਉਂ ਉਹ ਨਿਤਾ ਪ੍ਰਤੀ ਨਿੰਦਿਆ ਰੂਪੀ ਝੱਗ ਸੁੱਟਦਾ ਹੋਇਆ ਮਹਾਰਾਜ ਕਹਿੰਦੇ ਮਰ ਗਿਆ। ਕਿਆ ਹੋਵੈ ਕਿਸੈ ਹੀ ਦੈ ਕੀਤੈ ਜਾਂ ਧੁਰ ਕਿਰਤ ਉਸ ਦਾ ਇਹੋ ਜਿਹਾ ਪਿਆ। ਹਾਂ, ਕਿਸੇ ਦੇ ਕੀਤਿਆਂ ਕੀ ਹੋ ਸਕਦਾ ਹੈ, ਭਾਵ ਉਸ ਨੂੰ ਕੋਈ ਵੀ ਚੰਗੀ ਸਿੱਖਿਆ ਨਹੀਂ ਦੇ ਸਕਦਾ, ਕਿਉਂਕਿ ਜਦੋਂ ਮੁੱਢ ਤੋਂ ਹੀ ਉਸ ਦਾ ਕਰਮ ਇਹੋ ਜਿਹਾ ਨਿੰਦਿਆ ਕਰਨ ਦਾ ਮੱਥੇ ਉੱਤੇ ਪਿਆ ਹੋਇਆ ਹੈ। ਅਤੇ ਜਿੱਥੈ ਉਹ ਜਾਇ ਤਿੱਥੈ ਉਹ ਝੂਠਾ ਕੂੜ ਬੋਲੇ ਕਿਸੈ ਨ ਭਾਵੈ।
ਜਿੱਥੇ ਵੀ ਉਹ ਸੰਗਤ ਵਿੱਚ, ਇਸ ਲੋਕ ਵਿੱਚ ਜਾਂ ਪਰਲੋਕ ਵਿੱਚ ਜਾਂਦਾ ਹੈ, ਉੱਥੇ ਹੀ ਉਹ ਝੂਠ ਬੋਲਦਾ ਝੂਠਾ ਹੁੰਦਾ ਤੇ ਝੂਠ ਹੀ ਬੋਲਣੇ ਕਰਕੇ ਕਿਸੇ ਨੂੰ ਵੀ ਉਹ ਭਾਉਂਦਾ ਨਹੀਂ, ਚੰਗਾ ਨਹੀਂ ਲੱਗਦਾ। ਵੇਖੋ ਭਾਈ ਵਡਿਆਈ ਹਰ ਸੰਤੋ ਸੁਆਮੀ ਆਪਣੇ ਕੀ, ਜੈਸਾ ਕੋਈ ਕਰੈ ਤੈਸਾ ਕੋਈ ਪਾਵੈ। ਹੇ ਭਾਈ ਭਰਾਵੋ, ਸੰਤ ਜਨੋ, ਆਪਣੇ ਆਪ ਦੇ ਸੁਆਮੀ ਮਾਲਕ ਅਕਾਲ ਪੁਰਖ ਦੀ ਵਡਿਆਈ ਮਹਿਮਾ ਦੇਖੋ। ਜਿਹੋ ਜਿਹਾ ਕੋਈ ਕਰਮ ਕਰਦਾ ਹੈ, ਉਹੋ ਜਿਹਾ ਹੀ ਕੋਈ ਫਲ ਪਾਉਂਦਾ ਹੈ। ਇਹੋ ਬ੍ਰਹਮ ਵਿਚਾਰ ਹੋਵੈ ਦਰ ਸਾਚੈ, ਅੱਗੋ ਦੇ ਜਨ ਨਾਨਕ ਆਖ ਸੁਣਾਵੈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਇਹ ਸੱਚੇ ਬ੍ਰਹਮ ਦਾ ਵਿਚਾਰ ਨਿਰਣਾ ਸੱਚੇ ਸੱਚਖੰਡ ਰੂਪੀ ਦੁਆਰੇ ਤੇ ਹੁੰਦਾ ਹੈ। ਇਹ ਗੱਲ ਮੈਂ ਜਨਦਾਸ ਅੱਗੋਂ ਦੇ ਪਹਿਲਾਂ ਹੀ ਅਗਮ ਵਾਚ ਕਹਿ ਕੇ ਸੁਣਾ ਰਿਹਾ ਕਿ ਨਿੰਦਕ ਦੀ ਪਰਲੋਕ ਵਿੱਚ ਆਹ ਹਾਲਤ ਹੁੰਦੀ ਹੈ। ਸੱਚੇ ਸਾਧ ਸੰਗਤ ਰੂਪੀ ਦਰ ਵਿੱਚ ਬ੍ਰਹਮ ਦੀ ਵਿਚਾਰ ਹੁੰਦੀ ਹੈ। ਮੈਂ ਜਨਦਾਸ ਤੁਹਾਡੇ ਸਰੀਰਾਂ ਦੇ ਸ਼ਾਂਤ ਹੋਣ ਤੋਂ ਪਹਿਲਾਂ ਹੀ ਅਗਮ ਵਾਚ ਭਾਵ ਕਹਿ ਕੇ ਸੁਣਾ ਰਿਹਾ ਹਾਂ। ਪੌੜੀ। ਗੁਰ ਸੱਚੈ ਬੱਧਾ ਥੇਹੁ ਰਖਵਾਲੇ ਗੁਰ ਦਿੱਤੇ। ਸੱਚੇ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਖਡੂਰ ਸਾਹਿਬ ਰੂਪੀ ਥੇਹੋ ਬੰਨਿਆ ਤੇ ਗੁਰਿਆਈ ਦੇ ਕੇ ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਰੱਖਿਆ ਕਰਨ ਵਾਲੇ ਭੇਜ ਦਿੱਤੇ। ਸੱਚੇ ਗੁਰੂ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਸ੍ਰੀ ਗੋਇੰਦਵਾਲ ਰੂਪੀ ਥੇਹ ਬੰਨਿਆ ਤੇ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਰਖਵਾਲੇ ਭੇਜ ਦਿੱਤੇ। ਸੱਚੇ ਗੁਰ ਚੇਤਨ ਸਰੂਪ ਪਰਮੇਸ਼ਰ ਨੇ ਸਾਧ ਸੰਗਤ ਰੂਪੀ ਥਾਂ ਬੰਨਿਆ ਹੈ ਤੇ ਲੋਕ ਪਰਲੋਕ ਵਿੱਚ ਰੱਖਿਆ ਕਰਨ ਵਾਲੇ ਬ੍ਰਹਮ ਸਰੋਤਰੀ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਕਾਇਮ ਕਰ ਦਿੱਤੇ। ਸੱਚੇ ਗੁਰੂ ਸਰੂਪ ਪਰਮੇਸ਼ਰ ਨੇ ਜਿਨ੍ਹਾਂ ਦੇ ਹਿਰਦੇ ਵਿੱਚ ਭਗਤੀ ਰੂਪੀ ਗਿਆਨ ਰੂਪੀ ਥਾਂ ਬੰਨਿਆ ਹੈ, ਉਹਨਾਂ ਗਿਆਨਵਾਨਾਂ ਭਗਤੀ ਵਾਲਿਆਂ ਦੇ ਰਖਵਾਲੇ ਗੁਰੂ ਸਾਹਿਬ ਜੀ ਕਰ ਦਿੱਤੇ ਹਨ। ਪੂਰਨ ਹੋਈ ਆਸ ਗੁਰ ਚਰਣੀ ਮਨ ਰਤੇ। ਉਹਨਾਂ ਦੀਆਂ ਸਾਰੀਆਂ ਆਸਾਂ ਪੂਰੀਆਂ ਹੋਈਆਂ ਹਨ ਜਿਨ੍ਹਾਂ ਦੇ ਮਨ ਚਿੱਤ ਸਤਿਗੁਰਾਂ ਦੇ ਚਰਨਾਂ ਕਮਲਾਂ ਵਿੱਚ ਰੰਗੇ ਗਏ। ਗੁਰ ਕਿਰਪਾਲ ਬੇਅੰਤ ਅਵਗਣ ਸਭ ਹਤੇ। ਜਦੋਂ ਸਤਿਗੁਰੂ ਜੀ ਬੇਅੰਤ ਕਿਰਪਾਲੂ ਦਿਆਲੂ ਹੋਏ ਤਾਂ ਸਾਰੇ ਔਗਣ ਹੀ ਨਾਸ਼ ਹੋ ਗਏ। ਗੁਰ ਆਪਣੀ ਕਿਰਪਾ ਧਾਰ ਆਪਣੇ ਕਰ ਲਿੱਤੇ। ਸਤਿਗੁਰਾਂ ਨੇ ਆਪਣੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਧਾਰ ਕੇ ਸਾਨੂੰ ਆਪਣੇ ਸੇਵਕ ਕਰ ਲਿੱਤੇ, ਕਰ ਲਿਆ, ਬਣਾ ਲਿਆ ਹੈ। ਨਾਨਕ ਸਦ ਬਲਿਹਾਰ ਜਿਸ ਗੁਰ ਕੇ ਗੁਣ ਇਤੇ।
ਪਾਤਸ਼ਾਹ ਫਰਮਾਉਂਦੇ ਹਨ, ਕਥਨ ਕਰਦੇ ਹਨ ਕਿ ਜਿਸ ਸਤਿਗੁਰੂ ਜੀ ਦੇ ਵਿੱਚ ਇਤੇ ਕਹੀਏ ਇਤਨੇ ਭਾਵ ਬੇਅੰਤ ਸ਼ੁਭ ਗੁਣ ਹਨ, ਉਸ ਸਤਿਗੁਰਾਂ ਤੋਂ ਸਦਾ ਸੈਂਕੜੇ ਵਾਰੀ ਅਸੀਂ ਬਲਿਹਾਰ ਕੁਰਬਾਨ ਜਾਂਦੇ ਹਾਂ। ਸ਼ਲੋਕ ਮਹੱਲਾ ਪਹਿਲਾ। ਜਦੋਂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਕੁਰੂਕਸ਼ੇਤਰ ਵਿੱਚ ਗਏ ਸਨ ਤਾਂ ਉੱਥੇ ਪੰਡਤਾਂ ਨੇ ਸਤਿਗੁਰਾਂ ਨਾਲ ਮਿਲ ਕੇ ਬਹੁਤ ਚਰਚਾ ਕੀਤੀ। ਜਦੋਂ ਸਾਰੇ ਪੰਡਤ ਚਰਚਾ ਵਿੱਚ ਹਾਰ ਗਏ ਤਾਂ ਸਤਿਗੁਰਾਂ ਨੇ ਸਾਰਿਆਂ ਨੂੰ ਖੀਰ ਬਣਾ ਕੇ ਛਕਾਈ। ਉਸ ਵਕਤ ਇੱਕ ਹੋਰ ਪੰਡਤ ਆਇਆ ਤੇ ਆ ਕੇ ਕਹਿਣ ਲੱਗਾ ਕਿ ਮਹਾਰਾਜ, ਮੈਨੂੰ ਕੁਝ ਦਾਨ ਦੇਣਾ ਕਰੋ। ਤਾਂ ਸਤਿਗੁਰੂ ਜੀ ਨੇ ਭਾਈ ਮਰਦਾਨੇ ਜੀ ਨੂੰ ਕਿਹਾ ਕਿ ਇਥੋਂ ਥਾਂ ਪੁੱਟ। ਜਦੋਂ ਥਾਂ ਪੁੱਟਿਆ ਤਾਂ ਸੌ ਰੁਪਈਆ ਨਿਕਲਿਆ ਤੇ ਸਤਿਗੁਰਾਂ ਨੇ ਭਾਈ ਮਰਦਾਨੇ ਨੂੰ ਕਿਹਾ, ਇਸ ਪੰਡਤ ਨੂੰ ਪਕੜਾ ਦੇ। ਜਦੋਂ ਪੈਸੇ ਫੜਾ ਦਿੱਤੇ ਤਾਂ ਪੰਡਤ ਕਹਿਣ ਲੱਗਾ ਕਿ ਸਤਿਗੁਰੂ ਜੀ, ਹੋਰ ਦਾਨ ਦਿਓ। ਤਾਂ ਸਤਿਗੁਰਾਂ ਨੇ ਭਾਈ ਮਰਦਾਨੇ ਨੂੰ ਦੁਬਾਰਾ ਕਿਹਾ, ਆਪਣੇ ਖੀਸੇ ਵਿੱਚੋਂ ਕੱਢ ਕੇ ਹੋਰ ਪੈਸੇ ਦੇ ਦਿਓ। ਜਦੋਂ ਭਾਈ ਮਰਦਾਨੇ ਨੇ ਖੀਸੇ ਵਿੱਚ ਹੱਥ ਮਾਰਿਆ ਤਾਂ ਦੋ ਪੈਸੇ ਨਿਕਲੇ ਤੇ ਕੱਢ ਕੇ ਪੰਡਤ ਨੂੰ ਫੜਾ ਦਿੱਤੇ। ਤਾਂ ਫਿਰ ਪੰਡਤ ਕਹਿਣ ਲੱਗਾ, ਮਹਾਰਾਜ, ਆਪ ਜੀ ਨੇ ਜਗਤ ਦੇ ਗੁਰੂ ਹੋ ਕੇ ਇਹੋ ਹੀ ਦਾਨ ਦਿੱਤਾ ਹੈ, ਇਤਨੇ ਵੱਡੇ ਜਜਮਾਨ ਹੋ। ਤਾਂ ਸੁਣ ਕੇ ਸਤਿਗੁਰੂ ਜੀ ਨੇ ਉਸ ਦੇ ਪ੍ਰਤੀ ਉਪਦੇਸ਼ ਦਿੰਦਿਆਂ ਸ਼ਬਦ ਉਚਾਰਨ ਕੀਤਾ, ਤਾ ਕੀ ਰਜਾਇ ਲੇਖਿਆ ਪਾਏ, ਅਬ ਕਿਆ ਕੀਜੈ ਪਾਂਡੇ। ਹੇ ਪਾਂਡੇ ਪੰਡਤ, ਉਸ waheguru ਦੀ ਰਜਾਏ ਆਗਿਆ ਅਨੁਸਾਰ ਜੋ ਤੇਰੇ ਮੱਥੇ ਉੱਪਰ ਪਰਾਲਬਧ ਰੂਪੀ ਕਰਮ ਦਾਨ ਦਾ ਲੇਖਿਆ ਕਹੀਏ ਲਿਖਿਆ ਹੋਇਆ ਸੀ, ਉਹ ਤੂੰ ਪਾ ਲਿਆ ਹੈ। ਅਬ ਹੁਣ ਤੂੰ ਝੁਰ ਕੇ ਕੀ ਕਰੇਂਗਾ? ਅਬ ਕਹੀਏ ਹੁਣ ਹੋਰ ਮਾਇਆ ਦੀਆਂ ਪੰਡਾਂ ਬੰਨ੍ਹਣ ਦਾ ਕੀ ਇੱਛਾ ਕਰਦਾ ਹੈ? ਹੁਕਮ ਹੋਆ ਹਾਸਲ ਤਦੇ ਹੋਏ ਨਿਬੜਿਆ, ਹੰਢੈ ਜੀ ਕਮਾਂਦੇ। ਜਦੋਂ waheguru ਦਾ ਹੁਕਮ ਹੋਇਆ, ਤੈਨੂੰ ਦਾਨ ਹਾਸਲ ਪ੍ਰਾਪਤ ਹੋ ਗਿਆ, ਉਸੇ ਵੇਲੇ ਤੇਰਾ ਨਿਬੇੜਾ ਹੋ ਗਿਆ, ਕਿਉਂਕਿ ਸਾਰੇ ਜੀਵ ਦੇਹੀ ਲੇਖਾਂ ਅਨੁਸਾਰ ਕਰਮਾਂ ਨੂੰ ਕਮਾਉਂਦੇ ਹਾਂਡੇ ਕਹੀਏ ਫਿਰਦੇ ਆ। ਭਾਵ ਜੋ ਤੇਰੇ ਲੇਖ ਵਿੱਚ ਪਦਾਰਥ ਸੀ ਉਹ ਤੈਨੂੰ ਮਿਲ ਗਿਆ ਹੈ। ਮਹੱਲਾ ਦੂਜਾ। ਜਦੋਂ ਫਿਰ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਭਾਈ ਬਾਲੇ ਨੇ ਜਨਮ ਸਾਖੀ ਸੁਣਾਈ ਸੀ, ਜਿਸ ਵਕਤ ਜਨਮ ਸਾਖੀ ਸੁਣਾਉਂਦਿਆਂ ਇੱਕ ਸਾਖੀ ਸੁਣਾਈ ਕਿ ਜਦੋਂ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਤੁਲੰਬੇ ਸ਼ਹਿਰ ਵੱਲ ਵਿਚਰ ਰਹੇ ਸਨ, ਉਸ ਵਕਤ ਭਾਈ ਮਰਦਾਨੇ ਨੂੰ ਮਹਾਰਾਜ ਨੇ ਮੱਕੀ ਦੇ ਨਿਕਲੇ ਦਾਣੇ ਨੂੰ ਵੇਖ ਕੇ ਕਿਹਾ ਕਿ ਮਰਦਾਨਿਆ, ਇਹ ਦਾਣਾ ਕੁੱਕੜੀ ਦੇ ਕਰਮਾਂ ਵਿੱਚ ਖਾਣਾ ਲਿਖਿਆ ਹੈ। ਜਦੋਂ ਸਤਿਗੁਰਾਂ ਨੇ ਇਹ ਬਚਨ ਕਹੇ ਤਾਂ ਜ਼ਿਮੀਂਦਾਰ ਸੁਣ ਕੇ ਕਹਿਣ ਲੱਗਾ ਕਿ ਤੁਸੀਂ ਤਾਂ ਐਵੇਂ ਝੂਠ ਕਹਿੰਦੇ ਹੋ, ਮੈਂ ਹੁਣੇ ਹੀ ਇਹ ਦਾਣਾ ਖਾ ਜਾਂਦਾ ਹਾਂ। ਜਦੋਂ ਜ਼ਿਮੀਂਦਾਰ ਨੇ ਬਾਬੂ ਤੋਂ ਛੱਲੀ ਦੇ ਸਿਰੇ ਤੋਂ ਤੋੜ ਕੇ ਆਪਣੇ ਮੂੰਹ ਵਿੱਚ ਦਾਣਾ ਪਾਉਣਾ ਚਾਹਿਆ ਤਾਂ ਉਹ ਨੱਕ ਵਿੱਚ ਚੜ੍ਹ ਗਿਆ। ਬਹੁਤ ਜ਼ੋਰ ਲਾਇਆ, ਜਦੋਂ ਦਾਣਾ ਨਾ ਨਿਕਲਿਆ, ਬਹੁਤ ਦੁਖੀ ਹੋਇਆ ਤਾਂ ਕਿਸੇ ਤੋਂ ਜ਼ਿਮੀਂਦਾਰ ਨੇ ਖੁਰਮ ਸ਼ਹਿਰ ਵਿੱਚ ਇੱਕ ਸਿਆਣੇ ਹਕੀਮ ਦੀ ਬਾਬਤ ਸੁਣਿਆ ਤਾਂ ਉੱਥੇ ਪਹੁੰਚਿਆ। ਜਦੋਂ ਹਕੀਮ ਨੇ ਨੱਕ ਨੂੰ ਛਿੱਕ ਆਉਣ ਵਾਲੀ ਦਵਾਈ ਸੁੰਘਾਈ ਤਾਂ ਛਿੱਕ ਆਉਣ ਤੋਂ ਦਾਣਾ ਬਾਹਰ ਨਿਕਲ ਗਿਆ। ਕੋਲ ਹਕੀਮ ਦੀ ਕੁਕੜੀ ਫਿਰ ਰਹੀ ਸੀ, ਉਸ ਨੇ ਚੁੱਕ ਕੇ ਖਾ ਲਿਆ। ਫਿਰ ਜਦੋਂ ਵਾਪਸ ਆਇਆ ਤਾਂ ਸਤਿਗੁਰਾਂ ਦੇ ਦਰਸ਼ਨ ਕਰਕੇ ਚਰਨਾਂ 'ਤੇ ਡਿੱਗ ਪਿਆ ਕਿ ਮੈਨੂੰ ਬਖਸ਼ ਲਵੋ। ਆਪ ਜੀ ਨੇ ਸੱਤ ਹੀ ਕਥਨ ਕੀਤਾ ਸੀ। ਜਦੋਂ ਇਹ ਸਾਰੀ ਸਾਖੀ ਸਤਿਗੁਰਾਂ ਨੇ ਭਾਈ ਬਾਲੇ ਤੋਂ ਸੁਣੀ ਤਾਂ ਸਤਿਗੁਰਾਂ ਨੇ ਸ਼ਬਦ ਉਚਾਰਨ ਕੀਤਾ, ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾ ਦਾਣੇ ਤਹਾਂ ਖਾਣੇ ਨਾਨਕਾ ਸੱਚ ਹੈ। ਜੀਵਾਂ ਦੇ ਅੰਤঃਕਰਨ ਰੂਪੀ ਨੱਕ ਨੱਕ ਵਿੱਚ ਪਰਾਲਬਧ ਰੂਪੀ ਨੱਥ ਨਕੇਲ ਪਾ ਕੇ ਖਸਮ ਮਾਲਕ ਪਰਮੇਸ਼ਰ ਨੇ ਸਾਰਿਆਂ ਨੂੰ ਆਪਣੇ ਹੱਥ ਵਿੱਚ ਭਾਵ ਅਧੀਨ ਰੱਖਿਆ ਹੋਇਆ ਹੈ। ਜੀਵਾਂ ਦੇ ਪੂਰਬ ਕੀਤੇ ਹੋਏ ਕਿਰਤ ਕਰਮ ਹੀ ਧੱਕੇ ਦੇ ਕੇ ਉੱਥੇ ਪਹੁੰਚਾ ਦਿੰਦੇ ਆ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਭਾਈ, ਜਹਾਂ ਕਹੀਏ ਜਿੱਥੇ ਕਿਸੇ ਦਾ ਪਰਾਲਬਧ ਰੂਪੀ ਦਾਣੇ ਅਨਾਜ ਪੈਦਾ ਕੀਤਾ ਹੈ, ਤਹਾਂ ਕਹੀਏ ਉੱਥੇ ਜਾ ਕੇ ਖਾਣਾ ਹੀ ਪੈਂਦਾ ਹੈ। ਇਹ ਸੱਚਾ ਬਚਨ ਹੈ। ਪੌੜੀ। ਸਭੇ ਗੱਲਾਂ ਆਪ ਥਾਟ ਬਹਾਲੀਓਨ। ਪਰਮੇਸ਼ਰ ਨੇ ਆਪ ਹੀ ਜੀਵਾਂ ਦੀ ਪਾਲਣ ਪੋਸ਼ਣ ਦੀ, ਪਰਾਲਬਧ ਦੀ, ਕਰਮਾਂ ਅਨੁਸਾਰ ਫਲ ਦੇਣ ਦੀ, ਬ੍ਰਹਮ ਗਿਆਨ ਦੀ ਪ੍ਰਾਪਤੀ ਦੀ, ਸਤਸੰਗਤ ਕਰਕੇ ਆਤਮਾ ਆਨੰਦ ਪ੍ਰਾਪਤ ਹੋਣ ਦੀ ਇਤਿਆਦਿ ਸਾਰੀਆਂ ਬਾਤਾਂ ਥਾਟ ਕਹੀਏ ਬਣਾ ਕੇ ਸਥਿਤ ਭਾਵ ਕਾਇਮ ਕੀਤੀਆਂ ਹਨ। ਆਪੇ ਰਚਨ ਰਚਾਏ ਆਪੇ ਹੀ ਘਾਲਿਓਨ। ਆਪ ਹੀ ਪਰਮੇਸ਼ਰ ਨੇ ਪੰਜਾਂ ਤੱਤਾਂ ਦੀ ਸੂਖਮ ਰਚਨਾ ਨੂੰ ਰਚਾ ਕੇ ਸੂਖਮ ਸ੍ਰਿਸ਼ਟੀ ਨੂੰ ਰਚਿਆ। ਆਪ ਹੀ ਸਥੂਲ ਤੱਤਾਂ ਦੀ ਰਚਨਾ ਰਚ ਕੇ ਸਥੂਲ ਸ੍ਰਿਸ਼ਟੀ ਨੂੰ ਰਚਿਆ ਹੈ ਤੇ ਆਪ ਹੀ ਸਾਰੇ ਜੀਵਾਂ ਵਿੱਚ ਆਪਣੀ ਚੇਤਨ ਸੱਤਾ ਨੂੰ ਪਾਇਆ ਹੈ। ਆਪ ਹੀ ਨਾਮ ਦੀ ਘਾਲਿਓਨ ਕਮਾਈ ਕਰਨ ਵਾਲਾ ਹੈ। ਆਪੇ ਜੰਤ ਉਪਾਏ ਆਪ ਪ੍ਰਤਪਾਲਿਓਨ। ਆਪ ਹੀ ਰਾਜਸੀ ਤਾਮਸੀ ਸਾਂਤਕੀ ਜੀਵਾਂ ਨੂੰ ਪੈਦਾ ਕਰਦਾ, ਆਪ ਹੀ ਸਾਰਿਆਂ ਦੇ ਪ੍ਰਤਿਪਾਲਿਓਨ ਪ੍ਰਤੀਪਾਲਣਾ ਕਰਦਾ ਹੈ। ਦਾਸ ਰੱਖੇ ਕੰਠ ਲਾਏ ਨਦਰ ਨਿਹਾਲਿਓਨ। ਜਿਨ੍ਹਾਂ ਵੱਲ ਪਰਮੇਸ਼ਰ ਨੇ ਕਿਰਪਾ ਦ੍ਰਿਸ਼ਟੀ ਨਾਲ ਵੇਖਣਾ ਕੀਤਾ ਹੈ, ਉਹਨਾਂ ਦਾਸ ਸੇਵਕਾਂ ਨੂੰ ਆਪਣੇ ਅਭੇਦ ਨਿਸ਼ਚੈ ਰੂਪੀ ਕੰਠ ਗਲੇ ਨਾਲ ਲਾ ਕੇ ਰੱਖਦਾ। ਜਿਹੜੇ ਦਾਸ ਸੇਵਕ ਪਰਮੇਸ਼ਰ ਨੇ ਆਪ ਦੇ ਆਪਣੇ ਅਭੇਦ ਨਿਸ਼ਚੈ ਰੂਪੀ ਕੰਠ ਨਾਲ ਲਾ ਕੇ ਰੱਖੇ ਹਨ, ਉਹਨਾਂ ਨੇ ਪਰਮੇਸ਼ਰ ਦੇ ਸਰੂਪ ਨੂੰ ਗਿਆਨ ਦ੍ਰਿਸ਼ਟੀ ਦੁਆਰਾ ਨਿਹਾਲੇ ਹੋਣ ਵੇਖ ਲਿਆ ਹੈ। ਨਾਨਕ ਭਗਤਾ ਸਦਾ ਆਨੰਦ।
ਭਾਉ ਦੂਜਾ ਜਾਲਿਓਨ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਉਹਨਾਂ ਭਗਤਾਂ ਨੂੰ ਹਮੇਸ਼ਾ ਪਰਮੇਸ਼ਰ ਦਾ ਆਨੰਦ ਬਣਿਆ ਹੀ ਰਹਿੰਦਾ ਹੈ, ਜਿਨ੍ਹਾਂ ਨੇ ਆਪਣੇ ਹਿਰਦੇ ਵਿੱਚ ਦੂਜਾ ਦਵੈਤ ਭਾਵ ਨੂੰ ਸਤਿਗੁਰਾਂ ਦੇ ਉਪਦੇਸ਼ ਦੁਆਰਾ ਜਾਲਿਓਨ ਸਾੜ ਦਿੱਤਾ ਹੈ, ਭਾਵ ਆਪਣੇ ਹਿਰਦੇ ਚੋਂ ਸਾੜ ਲਿਆ ਹੈ। waheguru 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 waheguru. Waheguru ji ਕਾ Khalsa, waheguru ਜੀ ਕੀ ਫਤਿਹ।